ਦੇਖ ਕੇ ਦੇਖ ਕੇ ਹੌਲੀ ਹੌਲੀ ਬਾਹਰ ਰੋਕ ਲਾ ਉਰੇ।
ਵੀ ਉੜਿਆ ਲੀਗ ਦੇ ਵਿੱਚ,
ਲੀਗ ਚ ਨਾ ਐਂਟਰੀ ਕਰੂ, ਜਿੱਤੇ ਵਰਲਡ ਕੱਪ ਚ ਨਾ ਐਂਟਰੀ ਕਰੂ।
ਵਰਲਡ ਕੱਪ ਦੇ ਵਿੱਚ ਵੀ ਇਸੇ ਨੇ ਐਂਟਰੀ ਦਵਾਈ ਹੈ ਤੇ ਅੱਜ ਮੱਲਾਂ ਵੀ ਇਸੇ ਕਬੂਤਰ ਨੇ ਮਾਰੀਆਂ ਨੇ ਪਿੰਡ ਕੁੱਪ। ਪਹਿਲੇ ਨੰਬਰ ਤੇ
ਮਾਰੋ ਤਾੜੀਆਂ।
ਬਾਈ ਬਹੁਤ ਬਹੁਤ ਧੰਨਵਾਦ। ਸਿਰਾ ਕਰਾਤਾ ਬਾਈ ਬਾਜੀ ਵਾਲਾ ਕੰਮ, ਬਹੁਤ ਵਧੀਆ ਬਾਜੀ ਕਰਾਈ ਬਾਈ।
ਦੂਜਾ ਨੰਬਰ ਬਾਈ ਪੱਪਾ ਰੰਗੂ ਵਾਲਾ ਦਾ ਵੀ।
ਬਾਜੀ ਕਿਵੇਂ ਲੱਗੀ ਵੀਰੇ ਆਪਾਂ ਨੂੰ?
ਬਾਈ ਬਾਜੀ ਬਾਹਲੀ ਸੋਹਣੀ ਲੱਗੀ, ਰੋਟੀ ਟੁੱਕ ਦਾ ਪ੍ਰਬੰਧ ਬਹੁਤ ਵਧੀਆ ਸੀ ਤੇ ਵੱਡੇ ਉਦਮ ਤੇ ਬਾਈ ਇਹਨਾਂ ਦੇ।
ਪਹਿਲਾਂ ਤੇ ਆਪਾਂ ਨੂੰ ਪਹਿਲਾਂ ਸਾਰਿਆਂ ਨੂੰ ਦੱਸੋ ਆਪਣਾ ਨਾਮ, ਜਿਹਨੇ ਆਪਣੇ ਲਾਈਵ ਦੇਖ ਰਹੇ ਨੇ ਵੀਰ, ਸਾਰਿਆਂ ਨੂੰ ਮਾੜਾ ਜਿਹਾ ਇੰਟਰੋਡਿਊਸ ਕਰਾਓ ਤੇ ਤੁਹਾਡਾ ਉਸਤਾਦ ਕੌਣ ਆ, ਉਹਨਾਂ ਬਾਰੇ ਦੱਸੋ ਮਾੜਾ ਜਿਹਾ।
ਬਾਈ ਮੇਰਾ ਨਾਮ ਮਨਪ੍ਰੀਤ ਸਿੰਘ ਸੰਗਤੀ ਵਾਲਾ ਬਾਈ, ਜ਼ਿਲ੍ਹਾ ਦੱਸੋ ਕਿਹੜਾ?
ਹਾਂਜੀ,
ਆਪਣਾ ਬਾਈ ਜ਼ਿਲ੍ਹਾ ਸੰਗਰੂਰ ਆ ਬਾਈ, ਸੁਨਾਮ ਦੇ ਲਾਗੇ ਪਿੰਡ ਆ ਆਪਣਾ।
ਜ਼ਿਲ੍ਹਾ ਸੰਗਰੂਰ।
ਤੇ ਆਪਣਾ ਉਸਤਾਦ ਕੋਈ ਨਹੀਂ ਬਾਈ ਯਾਰ, ਆਪਣਾ ਭਰਾ ਹੈ ਬਾਹਰੇ ਮਨਪ੍ਰੀਤ ਆਸਟ੍ਰੇਲੀਆ, ਉਹਨੇ ਉਹਦੇ ਸਿਰ ਤੇ ਕਬੂਤਰਬਾਜੀ ਕਰਦੇ ਆਪਾਂ, ਉਹਦੇ ਸਿਰ ਤੇ ਉੱਡਦੇ ਨੇ ਬਾਈ ਆਪਾਂ।
ਹੁਣ ਕੁੱਪ ਦੀ ਕੁੱਪ ਪੁੱਛ ਕੇ ਮਿਲ ਗਿਆ।
ਲੈ ਫੋਟੋ ਕਰੀ ਬਾਈ ਯਾਰ ਇੱਕ ਬਾਈ, ਬੇਟੇ ਬਾਈ ਫੋਟੋ ਕਰੀ
ਕਿਵੇਂ ਲੱਗੇ ਬਾਜੀ
ਆਪਾਂ ਫੋਟੋ ਖਿੱਚ ਵਾਲੇ ਮੈਂਬਰ ਖਿਚਾ ਦੇ ਫੋਟੋ। ਲੋਕ ਤੁਹਾਨੂੰ ਕਿੱਦਾਂ ਲੱਗੇ ਵੀਰੇ?
ਬਾਈ। ਬਹੁਤ ਵਧੀਆ ਪ੍ਰਬੰਧ ਹੈ। ਇੱਧਰ ਇੱਕ ਅਸੀਂ ਮੁੰਡੇ ਦੇ ਘਰੇ ਬੈਠੇ ਤੇ ਮੈਂ ਫੋਟੋ ਵੀ ਸ਼ੇਅਰ ਕਰਨੀ ਹੈ ਤੇ ਬਹੁਤ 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 ਉਹਨੇ ਮਤਲਬ ਸਾਡਾ ਸਤਿਕਾਰ ਕੀਤਾ ਯਾਰ।
ਮਿੱਤ ਮੁੰਡਾ ਮਿੱਤ ਨੇ ਵੀ ਬਹੁਤ ਸੇਵਾ ਕਰੀ। ਮੈਂ ਮਿੱਤ ਦੇ ਘਰੇ ਮੈਂ ਬਿਠਾਇਆ ਸੀ, ਉਹਨੇ ਸੇਵਾ ਪੂਰੀ ਕਰੀ।
ਕਰ ਕਰੇ ਬਾਈ ਫੋਟੋ ਵੀਰੇ।
ਉਹ ਆ ਫੋਟੋ ਲੈ ਮਾੜਾ ਕੱਪ ਦਿਖਾ ਦਈਏ।
ਲਓ ਜੀ, ਪੰਜਾਬ ਦਾ ਚੈਂਪੀਅਨ ਮਨਪ੍ਰੀਤ ਸੰਗਤੀਵਾਲ ਬਈ, ਪੂਰੇ ਪੰਜਾਬ ਦਾ।
ਪੂਰੇ ਪੰਜਾਬ ਦਾ ਚੈਂਪੀਅਨ।
ਵੈਸੇ ਜਿਹੜੇ ਤਿੰਨ ਕਬੂਤਰ ਸਾਰੇ ਉਹ ਚੈਂਪੀਅਨ ਹੀ ਨੇ। ਚਲੋ ਇਹ ਪਹਿਲੇ ਨੰਬਰ ਤੇ ਪਰਚੀ ਨਿਕਲਿਆ ਜੀ। ਬਹੁਤ ਸੋਹਣਾ ਉੜਿਆ ਜੀ ਕਬੂਤਰ ਇਹਦਾ ਵੀ, ਪੂੰਛ ਦੋ ਰੰਗ।
ਠੀਕ, ਇੱਕ ਮਿੰਟ ਰੁਕ।
ਗਰਮੀ ਬਹੁਤ ਆ, ਵੱਟ ਬਹੁਤ ਪੈ ਗਿਆ।
ਲੈ ਪਿੰਜਰਾ ਥੋੜਾ ਥੱਲੇ ਆ, ਹੱਥ ਪੁੱਤ ਥੱਲੇ ਕਰ, ਮੂੰਹ ਤੇ ਆਉਂਦਾ। ਹਾਂ ਥੋੜਾ ਜਿਹਾ, ਹਾਂ ਦੇਖੋ ਇੱਧਰ।
ਓਏ ਇਸ਼ਾਰਾ ਕਰ ਦਿਆ ਕਰੋ।
ਵਾਲ ਦੇ ਨਾਂ ਤੇ ਸੀ ਜੀ ਕਬੂਤਰ ਇਹ। ਓਕੇ ਆ, ਠੀਕ ਹੈ ਜੀ। ਦੂਜਾ ਨਾਮ ਆ ਜੀ। ਐ ਕੋਈ ਨਾ। ਓਕੇ ਵੀਰੇ, ਹੈਪੀ। ਓਕੇ ਜੀ। ਇੱਥੇ ਰੱਖੋ ਬਰਾਬਰ ਦੇ। ਲਓ ਜੀ, ਤੀਜਾ ਨਾਮ ਮੋਟਰਸਾਈਕਲ ਸੋਨੀ ਮਾਨਕ ਮਾਜਰਾ। ਥੱਲੇ ਤੇ ਦੇਖ ਲਾ ਜਗ੍ਹਾ, ਉੱਪਰ ਨੂੰ ਕਰੀ ਜਾਂਦੇ ਨਾ, ਲੈ ਲਾ।
ਬਈ ਸਿਰਾ ਕਰਾਤਾ ਇਹਨੇ ਵੀ।
ਸੋਨੀ ਮਾਨਕ ਮਾਜਰਾ ਜੀ, ਸੋਨੀ ਮਾਨਕ ਮਾਜਰਾ ਤੀਜਾ ਨਾਮ ਆ ਜੀ। ਤੇ ਪਹਿਲਾਂ ਵੀ ਜਿਹੜੀ ਪਿਛਲੇ ਸਾਲ ਬਾਜੀ
ਇਹ ਵੀ ਪਹਿਲਾ ਨੰਬਰ ਹੀ ਆ ਵੀ।
ਪਹਿਲਾ ਨਾਮ ਆ ਜੀ ਇਹ ਵੀ। ਤਿੰਨ ਕਬੂਤਰ ਰਹੇ ਸੀ, ਪਰਚੀਆਂ ਪਈਆਂ ਸੀ ਜੀ। ਪਿਛਲੇ ਸਾਲ ਵੀ ਕਹਿੰਦੇ ਬਾਜੀ ਉਹਨਾਂ ਬਾਈ ਉਹਨਾਂ ਦਾ ਨਾਮ ਚ ਆਇਆ ਸੀ ਜੀ, ਤੇ ਵਾਧੇ ਦੇ ਵਿੱਚ ਵੀ ਕਹਿੰਦੇ ਕੱਲਾ ਰਿਹਾ ਸੀ, ਪਰ ਵੰਡਿਆ ਗਿਆ ਸੀ ਵਾਧਾ ਇਹਨਾਂ ਦਾ। ਫਰਿੱਜ ਜਿੱਤੀ ਆ ਵੀਰ ਨੇ ਨਾਲ।
ਚੰਗਾ ਕਬੂਤਰ ਉੱਡਿਆ।
ਓਕੇ ਜੀ।
ਤੂੰ ਆ ਮੂਰੇ।
ਓਏ ਹੌਲੀ। ਇਹ ਹੈ ਜੀ ਚੌਥਾ ਇਨਾਮ। ਤਾੜੀਆਂ। ਸਰਦਾਰ ਗਰੁੱਪ ਸਾਹੜ ਚੌਥਾ ਨਾਮ ਆ ਜੀ। ਸਕੂਰ ਬੋਲੀ ਵੀਰੇ, ਥੱਲੇ ਕਰ ਲਾ ਭੂਰਾ। ਚੈਰੀ ਜਰਗੜੀ ਪੰਜਵਾਂ ਨਾਮ ਹੈ ਜੀ।
ਚਲੋ ਬਜਾ ਦੋ ਬਾਜਾ।